ਕਸਬਾ ਕਲਾਨੌਰ ਵਿਖੇ ਇੱਕ ਬੰਦ ਘਰ ਦੇ ਅੰਦਰੋਂ ਦੋ ਛੋਟੇ ਬੱਚਿਆਂ ਦੀਆਂ ਲਾਸ਼ਾਂ ਬਰਾਮਦ ਹੋਣ ਦੇ ਕਾਰਨ ਸਨਸਨੀ ਫੈਲ ਗਈ। ਮ੍ਰਿਤਕ ਬੱਚਿਆਂ ਦੇ ਮਾਪੇ ਫਰਾਰ ਦੱਸੇ ਜਾ ਰਹੇ ਹਨ ਅਤੇ ਇਤਲਾਹ ਮਿਲਣ ਤੇ ਪੁਲਿਸ ਦੀ ਟੀਮ ਨੇ ਬੱਚਿਆਂ ਦੀਆਂ ਲਾਸ਼ਾਂ ਕਬਜ਼ੇ ਦੇ ਵਿੱਚ ਲੈਂਦੇ ਹੋਏ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜਦੇ ਹੋਏ ਕੇਸ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਗੁਆਂਢੀ ਅਜਮੇਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਬੱਚੇ ਲੜਕਾ ਅਤੇ ਲੜਕੀ, ਜਿਨ੍ਹਾਂ ਦੀ ਉਮਰ ਸੱਤ ਸਾਲ ਅਤੇ ਪੰਜ ਸਾਲ ਦੀ ਸੀ, ਇਹਨਾਂ ਦੇ ਪਿਤਾ ਹਰਪਾਲ ਸਿੰਘ ਦਰਜੀ ਦਾ ਕੰਮ ਕਰਦੇ ਸਨ ਅਤੇ ਮਾਤਾ ਅਮਨਪ੍ਰੀਤ ਕੌਰ ਘਰੇਲੂ ਮਹਿਲਾ ਸੀ। ਪਤੀ ਪਤਨੀ ਦੇ ਵਿੱਚ ਘਰੇਲੂ ਕਲੇਸ਼ ਰਹਿੰਦਾ ਸੀ ਅਤੇ ਮਾਤਾ ਅਮਨਪ੍ਰੀਤ ਕੌਰ ਤਿੰਨ ਦਿਨ ਪਹਿਲਾਂ ਘਰੋਂ ਜਾ ਚੁੱਕੀ ਸੀ ਅਤੇ ਅੱਜ ਪਿਤਾ ਹਰਪਾਲ ਵੀ ਘਰ ਨਹੀਂ ਸੀ। ਹਰਪਾਲ ਜਿਸ ਦੇ ਕੋਲ ਕੰਮ ਕਰਦਾ ਸੀ, ਉਹ ਜਦੋਂ ਘਰੇ ਹਰਪਾਲ ਨੂੰ ਦੇਖਣ ਆਇਆ ਤਾਂ ਘਰੇ ਦੇਖਿਆ ਤਾਂ ਅੰਦਰ ਬੱਚਿਆਂ ਦੀਆਂ ਲਾਸ਼ਾਂ ਪਈਆਂ ਹੋਈਆਂ ਸਨ। ਪੁਲਿਸ ਨੂੰ ਇਤਲਾਹ ਕੀਤੀ ਗਈ ਅਤੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਬਣਦੀ ਕਾਰਵਾਈ ਸ਼ੁਰੂ ਕੀਤੀ।
ਕੀ ਨਾਮ ਵੀਰ ਜੀ ਆਪਣਾ?
ਹਾਂਜੀ ਵੀਰ ਜੀ, ਅਜਮੇਰ ਸਿੰਘ ਜੀ।
ਅਜਮੇਰ ਸਿੰਘ ਜੀ, ਕੀ ਘਟਨਾ ਵਾਪਰੀ ਇੱਥੇ?
ਘਟਨਾ ਸਰ ਇਹਨਾਂ ਦੀ ਆਪੋ 'ਚ ਕੋਈ ਘਰ ਦਾ ਹੀ ਕੋਈ ਕਲੇਸ਼ ਸੀ ਤੇ ਇਸ ਕਰਕੇ ਇਹਨਾਂ ਦੇ ਦੋ ਤਿੰਨ ਦਿਨ ਤੋਂ ਪਹਿਲਾਂ ਲੇਡੀ ਜੋ ਸੀ ਉਹ ਛੱਡ ਕੇ ਚਲ ਗਈ ਸੀ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ, ਆਪੋ 'ਚ ਬੇਟੇ ਜਿਹੜੇ ਬ- ਬੱਚੇ ਜਿਹੜੇ ਆਪਣੇ ਪਿਤਾ ਜੀ ਨਾਲ ਰਹਿ ਰਹੇ ਸੀ। ਤੇ ਕੱਲ ਸਰ ਪਤਾ ਨਹੀਂ ਇਹਨਾਂ ਦਾ ਸਵੇਰੇ ਕੀ ਘਟਨਾ ਵਾਪਰੀ ਹੈ ਕੀ ਨਹੀਂ, ਤੇ ਸਵੇਰੇ ਜਦੋਂ ਅਸੀਂ ਉੱਠੇ ਆ ਤੇ ਬਾਹਰ ਤਾਲਾ ਲੱਗਾ ਹੋਇਆ ਸੀ। ਸਾਨੂੰ ਨਹੀਂ ਪਤਾ, ਅਸੀਂ ਮੇਲੇ ਅਸੀਂ ਬਾਅਦ ਮੇਲਾ ਲੱਗਾ ਦਾ, ਅਸੀਂ ਮੇਲੇ 'ਤੇ ਚਲ ਗਏ ਹਾਂ। ਉਸ ਤੋਂ ਬਾਅਦ ਜੋ ਜਿੱਥੇ ਕੰਮ ਕਰਦਾ ਸੀ ਉਹ ਆਏ ਨੇ ਭਾਈ ਸਾਹਿਬ, ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਜਦੋਂ ਦੇਖਿਆ ਅੰਦਰ ਉਹਨਾਂ ਨੂੰ ਪਤਾ ਲੱਗਾ ਤੇ ਫਿਰ ਮੁਹੱਲੇ 'ਚ ਪਤਾ ਲੱਗਾ ਵੀ ਇਹ ਘਟਨਾ ਵਾਪਰੀ ਹੈ।
ਕਿੰਨੀ ਕੁ ਉਮਰ ਸੀ ਬੱਚਿਆਂ ਦੀ?
ਬੱਚਿਆਂ ਦੀ ਇੱਕ ਦੀ ਕੋਈ ਛੇ ਕੁ ਸਾਲ ਆ, ਬ- ਬੇਟੀ ਜਿਹੜੀ ਉਹ ਛੇ ਕੁ ਸਾਲ ਦੀ ਸੀ ਤੇ ਬੇਟਾ ਜਿਹੜਾ ਉਹ ਚਾਰ ਕੁ ਸਾਲ ਦਾ ਸੀ ਜੀ।
ਠੀਕ ਹੈ।
ਹਾਂਜੀ, ਇਹ ਬਹੁਤ ਮੰਦਭਾਗੀ ਘਟਨਾ ਵਾ ਤੇ ਬਾਕੀ ਪੁਲਿਸ ਨੇ ਜੋ ਆਪਣੀ ਕਾਰਵਾਈ ਆ ਉਹ ਕੀਤੀ ਆ ਤੇ ਜੋ ਵੀ ਹੁਣ ਪੋਸਟਮਾਰਟਮ ਲਈ ਭੇਜੀਆਂ ਨੇ ਲਾਸ਼ਾਂ ਤੇ ਉਹਨਾਂ ਨੂੰ ਜੋ ਵੀ ਉਹਨਾਂ ਕਾਰਵਾਈ ਹੋਏਗੀ ਉਹ ਅੱਗੇ ਦੀ ਉਹਨਾਂ ਨੇ ਕਰਨਗੇ।
ਕੀ ਪਿਤਾ ਦਾ ਨਾਮ ਜਾਂ ਮਾਤਾ ਦਾ ਨਾਮ ਕੋਈ ਪਤਾ ਹੋਵੇ ਤੁਹਾਨੂੰ?
ਪਿਤਾ ਦਾ ਨਾਂ ਤੇ ਹਰਪਾਲ ਸਿੰਘ ਸੀ, ਉਸ ਤਰ੍ਹਾਂ ਨੂੰ ਭਾਲਾ ਭਾਲਾ ਕਹਿੰਦੇ ਸੀ। ਮਾਤਾ ਦਾ ਨਾਂ ਨਹੀਂ ਜੀ ਪਤਾ ਸੀ।
ਕੰਮ ਕੀ ਕਰਦੇ?
ਦਰਜੀ ਦਾ ਕੰਮ ਕਰਦੇ ਸੀ।
ਉੱਥੇ ਮੌਕੇ ਤੇ ਪਹੁੰਚੇ ਐਸਐਚਓ ਅਵਤਾਰ ਸਿੰਘ ਨੇ ਘਟਨਾ ਦੇ ਬਾਰੇ ਦੱਸਦੇ ਹੋਏ ਕਿਹਾ ਕਿ ਮਾਤਾ-ਪਿਤਾ ਦੋਨੋਂ ਫਰਾਰ ਹਨ। ਮੌਕੇ ਤੋਂ ਦੇਖਣ ਤੇ ਲੱਗਦਾ ਹੈ ਕਿ ਬੱਚਿਆਂ ਨੂੰ ਜ਼ਹਿਰੀਲੀ ਵਸਤੂ ਦੇ ਕੇ ਮੌਤ ਦੇ ਘਾਟ ਉਤਾਰਿਆ ਗਿਆ ਹੈ। ਬਾਕੀ ਕੇਸ ਦਰਜ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ।
ਤਫਤੀਸ਼ ਦੱਸ ਦਿਓ ਜੀ, ਕੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ ਕਰ ਰਹੇ?
ਇਹ ਕਲਾਨੌਰ ਵਿੱਚ ਅੱਜ ਅ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਬੱਚੇ, ਇੱਕ ਦੀ ਉਮਰ ਸਾਢੇ ਕੁ ਚਾਰ ਸਾਲ ਹੈ, ਇੱਕ ਦੀ ਸਾਢੇ ਛੇ ਸਾਲ ਲੜਕੀ ਹੈ ਤੇ ਉਹਨਾਂ ਦੀ ਦੋਨਾਂ ਦੀਆਂ ਡੈੱਡ ਬੋਡੀਆਂ ਪਈਆਂ। ਅਸੀਂ ਵੇਖਿਆ ਜੀ ਆ ਕੇ, ਬਾਹਰਲਾ ਦਰਵਾਜ਼ਾ ਬੰਦ ਸੀ, ਲਾਗੇ ਹੋਰ ਕਿਸੇ ਦੇ ਘਰੋਂ ਜਾ ਕੇ ਚੈੱਕ ਕੀਤਾ ਤੇ ਅੰਦਰ ਦੋਨੇ ਬੱਚਿਆਂ ਦੀ ਡੈੱਡ ਬੋਡੀਆਂ ਪਈਆਂ ਸੀ। ਤੇ ਜਿਹੜੇ ਪਹਿਲੀ ਸਟੇਜ ਤੇ ਇਹ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਝ ਦੇ ਕੇ ਤੇ ਆਪ ਇੱਥੋਂ ਚਲ ਗਿਆ ਜੀ।
ਤੇ ਉਹਨਾਂ ਦੀ ਮਾਤਾ?
ਮਾਤਾ ਉਹਨਾਂ ਦੀ ਕੁਛ ਆਂਢ ਗੁਆਂਢ ਤੋਂ ਪਤਾ ਲੱਗਾ ਵੀ ਦੋ ਚਾਰ ਦਿਨ ਪਹਿਲਾਂ ਹੀ ਉਹ ਕਿ- ਕਿਸੇ ਹੋਰ ਬੰਦੇ ਨਾਲ ਚੱਲ ਗਈ। ਕਲੀਅਰ ਨਹੀਂ ਹੈਗਾ ਵੈਸੇ ਸਾਨੂੰ, ਪਰ ਇੱਥੋਂ ਇਹ ਪਤਾ ਲੱਗਾ ਸਾਨੂੰ ਕਿ ਪਹਿਲਾਂ ਦੋ ਚਾਰ ਦਿਨ ਚੱਲ ਗਈ।
ਲੱਗਦਾ ਕੋਈ ਘਰੇਲੂ ਕਲੇਸ਼ ਕਰਕੇ ਸਾਰੀ ਉਹ?
ਸ਼ਾਇਦ ਹੋ ਸਕਦਾ ਜੀ, ਜੇ ਪਹਿਲੀ ਸਟੇਜ ਆ, ਬਾਕੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਾਂਗੇ।
ਤੇ ਬੱਚੇ ਦੋਨੋਂ, ਇੱਕ ਲੜਕਾ ਲੜਕੀ?
ਹਾਂਜੀ, ਵੱਡੀ ਲੜਕੀ ਹੈ ਸਾਢੇ ਕੁ ਛੇ ਸਾਲ ਦੀ, ਛੋਟਾ ਲੜਕਾ ਜੀ ਸਾਢੇ ਚਾਰ ਸਾਲ ਦਾ।
ਤੇ ਕੀ ਕਾਰਵਾਈ ਕੀਤੀ?
ਹੁਣ ਮੁਕੱਦਮਾ ਦਰਜ ਕਰਨ ਲੱਗੇ ਜੀ, ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ 'ਚ ਪਤਾ ਲੱਗੇਗਾ ਕਿ ਅਹ, ਮਤਲਬ ਉਹਨਾਂ ਦੀ ਡੈਥ ਜਿਹੜੀ ਆ, ਬਾਹਰੀ ਕੋਈ ਨਿਸ਼ਾਨ ਹੈ ਨਹੀਂ ਹੈ ਤੇ ਅਹ, ਫਿਰ ਮੌਤ ਦਾ ਕਾਰਨ ਪਤਾ ਲੱਗਾ ਉਸ ਤੋਂ ਬਾਅਦ ਅੱਗੇ।
S M Z news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।